So they have they have their ICE agents out there. They have uh,
truck ਹਾਦਸੇ ਵਾਲੇ ਹਰਜਿੰਦਰ ਸਿੰਘ ਦਾ ਮਾਮਲਾ ਕਾਫੀ ਉਲਝਦਾ ਜਾ ਰਿਹਾ ਹੈ ਤੇ ਉਹ ਸਜ਼ਾ ਹੋਣ ਦੀ ਕਗਾਰ ਤੇ ਖੜਾ ਹੈ, ਜਿਸ ਤੋਂ ਬਾਅਦ ਹੁਣ ਅਮਰੀਕਾ ਦੇ ਫਲੋਰੀਡਾ ਤੋਂ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਇੱਕ ਪੰਜਾਬੀ ਸਿੱਖ ਨੌਜਵਾਨ ਨੇ ਸਾਂਝੀ ਕੀਤੀ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
uh, make sure they are green card or citizens, and if they have a work permit, they're either turning them out of the state.
ਉਸ ਦਾ ਅੰਗਰੇਜ਼ੀ ਵਿੱਚ ਕਹਿਣਾ ਹੈ ਕਿ ਫਲੋਰੀਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਆਪਣੇ ਸਾਰੇ ਵਜ਼ਨ ਚੈੱਕ ਕਰਨ ਵਾਲੇ ਸਟੇਸ਼ਨ ਅਤੇ ਖੇਤੀਬਾੜੀ ਇੰਸਪੈਕਸ਼ਨ ਸਟੇਸ਼ਨਾਂ ਨੂੰ ਇਮੀਗ੍ਰੇਸ਼ਨ ਚੈੱਕ ਪੁਆਇੰਟ ਵਿੱਚ ਤਬਦੀਲ ਕਰ ਦਿੱਤਾ ਹੈ। ਉੱਥੇ ਆਈਸੀਈ ਦੇ ਏਜੰਟ ਖੜ੍ਹੇ ਹਨ, ਨਾਲ ਹੀ ਲੋਕਲ ਕਾਨੂੰਨੀ ਅਧਿਕਾਰੀ ਵੀ, ਜੋ ਲਗਭਗ ਹਰ ਟਰੱਕ ਰੋਕ ਕੇ ਉਹਨਾਂ ਦੇ ਪੇਪਰ ਚੈੱਕ ਕਰ ਰਹੇ ਹਨ ਕਿ ਉਹਨਾਂ ਕੋਲ ਗ੍ਰੀਨ ਕਾਰਡ ਹੈ ਜਾਂ ਸਿਟੀਜ਼ਨਸ਼ਿਪ। ਜੇ ਕਿਸੇ ਕੋਲ ਸਿਰਫ ਵਰਕ ਪਰਮਿਟ ਹੈ ਤਾਂ ਉਹਨਾਂ ਨੂੰ ਜਾਂ ਤਾਂ ਉਹ ਸੂਬੇ ਤੋਂ ਬਾਹਰ ਭੇਜ ਰਹੇ ਹਨ ਜਾਂ ਫਿਰ ਉਹਨਾਂ ਤੋਂ ਇੰਗਲਿਸ਼ ਟੈਸਟ ਲਿਆ ਜਾ ਰਿਹਾ ਹੈ। ਸੋਮਵਾਰ ਤੋਂ ਅੱਜ ਤੱਕ ਮੇਰੇ ਕਿਸੇ ਵੀ ਟਰੱਕ ਨੇ ਫਲੋਰੀਡਾ ਵਿੱਚ ਦਾਖਲ ਨਹੀਂ ਕੀਤਾ, ਜਦੋਂ ਕਿ ਪਹਿਲਾਂ ਰੋਜ਼ਾਨਾ ਤਿੰਨ ਚਾਰ ਟਰੱਕ ਫਲੋਰੀਡਾ ਜਾਂਦੇ ਸਨ। ਹੁਣ ਸਾਰੇ ਟਰੱਕ ਰੁਕ ਗਏ ਹਨ। ਮੇਰੇ ਗਾਹਕ ਵੀ ਨਾਰਾਜ਼ ਹਨ। ਉਹ ਚਾਹੁੰਦੇ ਹਨ ਕਿ ਅਸੀਂ ਉਹਨਾਂ ਦਾ ਸਮਾਨ ਪਹਿਲਾਂ ਵਾਂਗ ਹੀ ਭੇਜੀਏ, ਪਰ ਜਦੋਂ ਅਸੀਂ ਉਹਨਾਂ ਨੂੰ ਹਾਲਾਤ ਸਮਝਾਉਂਦੇ ਹਾਂ ਤਾਂ ਉਹ ਮੰਨ ਜਾਂਦੇ ਹਨ, ਪਰ ਇਸ ਨਾਲ ਉਹਨਾਂ ਦਾ ਬਿਜ਼ਨਸ ਪ੍ਰਭਾਵਿਤ ਹੋ ਰਿਹਾ ਹੈ ਅਤੇ ਜਦ ਉਹਨਾਂ ਦਾ ਨੁਕਸਾਨ ਹੁੰਦਾ ਹੈ ਤਾਂ ਅਸੀਂ ਵੀ ਪ੍ਰਭਾਵਿਤ ਹੁੰਦੇ ਹਾਂ। ਬਹੁਤ ਸਾਰੇ ਟਰੱਕ ਡਰਾਈਵਰ ਹੁਣ ਫਲੋਰੀਡਾ ਜਾਣ ਤੋਂ ਕਤਰਾ ਰਹੇ ਹਨ। ਇਹ ਸਿਰਫ ਵਰਕ ਪਰਮਿਟ ਵਾਲਿਆਂ ਦੀ ਗੱਲ ਨਹੀਂ ਹੈ, ਗ੍ਰੀਨ ਕਾਰਡ ਵਾਲੇ ਵੀ ਡਰੇ ਹੋਏ ਹਨ। ਮੇਰੇ ਕੋਲ ਇੱਕ ਹਸਬੈਂਡ ਵਾਈਫ ਦਾ ਜੋੜਾ ਰਹਿੰਦਾ ਹੈ ਜੋ ਪੰਦਰਾਂ ਸਾਲ ਤੋਂ ਮੇਰੇ ਨਾਲ ਟਰੱਕ ਚਲਾ ਰਿਹਾ ਹੈ। ਉਹਨਾਂ ਵਿੱਚੋਂ ਪਤੀ ਕੋਲ ਗ੍ਰੀਨ ਕਾਰਡ ਹੈ, ਉਹ ਵੀਹ ਪੱਚੀ ਸਾਲ ਤੋਂ ਇੱਥੇ ਹੈ, ਪਰ ਉਸਨੇ ਕਦੀ ਸਿਟੀਜ਼ਨਸ਼ਿਪ ਨਹੀਂ ਲਈ। ਉਹ ਹਿਸਪੈਨਿਕ ਜੋੜਾ ਹੈ, ਪਤਨੀ ਇੱਥੇ ਜਨਮੀ ਸੀ। ਸੋਮਵਾਰ ਰਾਤ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਉਹ ਹੁਣ ਫਲੋਰੀਡਾ ਨਹੀਂ ਜਾਣਾ ਚਾਹੁੰਦੇ। ਮੈਂ ਹੈਰਾਨ ਹੋ ਗਿਆ ਕਿ ਕਿਉਂ, ਤੁਹਾਡੇ ਸਾਰੇ ਪੇਪਰ ਸਹੀ ਹਨ। ਉਹਨਾਂ ਨੇ ਦੱਸਿਆ ਕਿ ਪਤੀ ਦੀ ਇੰਗਲਿਸ਼ ਬਹੁਤ ਵੀਕ ਹੈ। ਉਹ ਡਰਦਾ ਹੈ ਕਿ ਫਲੋਰੀਡਾ ਵਿੱਚ ਉਸ ਨੂੰ ਟੈਸਟ ਦੇਣਾ ਪੈ ਗਿਆ ਤਾਂ ਸ਼ਾਇਦ ਉਹ ਪਾਸ ਨਾ ਕਰ ਸਕੇ ਅਤੇ ਉਸ ਨੂੰ ਜੁਰਮਾਨਾ ਹੋ ਜਾਵੇਗਾ ਤੇ ਉੱਥੇ ਉਹ ਗ੍ਰਿਫਤਾਰ ਵੀ ਹੋ ਸਕਦਾ ਹੈ। ਉਹਨਾਂ ਦੇ ਘਰ ਬੱਚੇ ਹਨ, ਉਹ ਐਸੇ ਰਿਸਕ ਵਿੱਚ ਨਹੀਂ ਜਾਣਾ ਚਾਹੁੰਦੇ। ਇਸ ਦਾ ਪ੍ਰਭਾਵ ਸਿਰਫ ਨਵੇਂ ਇਮੀਗ੍ਰੈਂਟਾਂ ਉੱਤੇ ਨਹੀਂ, ਸਾਲਾਂ ਤੋਂ ਇੱਥੇ ਰਹਿ ਰਹੇ ਲੋਕਾਂ ਉੱਤੇ ਵੀ ਪੈ ਰਿਹਾ ਹੈ। ਇਹ ਚੰਗੀ ਗੱਲ ਨਹੀਂ ਹੈ। ਜੋ ਹਾਦਸਾ ਹੋਇਆ ਉਹ ਬਹੁਤ ਦੁਖਦਾਈ ਸੀ। ਮੈਂ ਉਸ ਪਰਿਵਾਰ ਲਈ ਅਰਦਾਸ ਕਰਦਾ ਹਾਂ, ਪਰ ਇਸ ਘਟਨਾ ਨੂੰ ਕੁਝ ਲੋਕ ਆਪਣੇ ਰਾਜਨੀਤਿਕ ਮਕਸਦ ਲਈ ਵਰਤ ਰਹੇ ਹਨ, ਜੋ ਕਿ ਅਮਰੀਕਾ ਜਾਂ ਅਮਰੀਕੀਆਂ ਲਈ ਚੰਗਾ ਨਹੀਂ ਹੈ।
ਇਹ ਉਹ ਸਮਾਂ ਹੈ ਜਦੋਂ ਸਾਨੂੰ ਇਕੱਠੇ ਬੈਠ ਕੇ ਹੱਲ ਲੱਭਣਾ ਚਾਹੀਦਾ ਹੈ, ਨਾ ਕਿ ਇੱਕ ਦੂਜੇ ਉੱਤੇ ਉਂਗਲ ਚੁੱਕਣ ਨਾਲ। ਹੋਰ ਸੂਬਿਆਂ ਜਾਂ ਹੋਰ ਕੌਮਾਂ ਨੂੰ ਦੋਸ਼ ਦੇਣ ਨਾਲ ਹੱਲ ਨਹੀਂ ਨਿਕਲੇਗਾ ਅਤੇ ਅਸੀਂ ਕਿਸੇ ਮੰਜ਼ਲ ਤੱਕ ਨਹੀਂ ਪਹੁੰਚਾਂਗੇ। ਤਾਂ ਇਹ ਸਿੱਖ ਡਰਾਈਵਰ ਦੇ ਵੱਲੋਂ ਫਲੋਰੀਡਾ ਦੇ ਵਿੱਚ ਕੀਤੀ ਗਈ ਸਖਤੀ ਨੂੰ ਆਪਣੇ ਬਿਆਨਾਂ ਦੇ ਵਿੱਚ ਸਾਂਝਾ ਕੀਤਾ ਗਿਆ ਹੈ ਤੇ ਬਾਕੀ ਹਰਜਿੰਦਰ ਸਿੰਘ ਦੀ ਸਜ਼ਾ ਦੇ ਬਾਰੇ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਰਪਾ ਕਰਕੇ ਜੇ ਤੁਸੀਂ ਹਰਜਿੰਦਰ ਦੇ ਹੱਕ ਦੇ ਵਿੱਚ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।